ਤਹਿਸੀਲਦਾਰ ਨੇ, ਪਟਵਾਰੀ ਨੇ ਬਈ, ਉਹ ਪੈਸੇ ਲੈਂਦੇ ਆ। ਉਹ ਨਹੀਂ AMOLAK ਨੂੰ ਦੀਂਦਾਗਾ।
ਰਿਸ਼ਵਤਖੋਰੀ ਉਹਨਾਂ ਦੇ ਆਪਦੇ ਹੀ ਹੈਗੇ, ਸਿਰਫ ਇੰਨਾ ਕਿ ਦੁਕਾਨਦਾਰ ਬਦਲ ਗਿਆ, ਦੁਕਾਨਦਾਰੀ ਉਹੀ ਹੈ ਵੀਰੇ।
ਹਜੇ ਵੀ ਉਮੀਦਾਂ ਲਾਈ ਬੈਠੀ ਆ ਵੀ ਜੇ ਵੀ ਜਿਵੇਂ ਮੇਰੇ ਹਸਬੈਂਡ ਡਿਊਟੀ ਕਰਦੇ ਆ ਉੱਥੇ ਵਿਚਾਰੇ ਕੱਚਿਆਂ 'ਚ ਆ, ਵੀ ਉਹਨਾਂ ਨੂੰ ਉਹ ਕਰ ਲੈਣਗੇ, ਪੱਕੇ ਕਰ ਦੇਣਗੇ, ਪਰ ਕੋਈ ਪਤਾ ਨਹੀਂ, ਮੈਨੂੰ ਭਰੋਸਾ ਨਹੀਂ ਵੀਰੇ ਹਜੇ।
ਹੂੰ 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 ਹੂੰ
ਤੇ ਵੋਟਾਂ ਲੈਣ ਆਉਣ ਤੇ ਡੰਡੇ ਚੱਕ ਲਗੇ, ਬੋਕਰਾਂ ਚੱਕ ਲਗੇ ਤੇ ਗਲੀਆਂ 'ਚ ਭਜਾ ਗਏ ਆਪ ਵਾਲਿਆਂ ਨੂੰ।
ਹਰੇਕ ਨੂੰ ਹੀ, ਕਿਸੇ ਨੇ ਬਸ 30 30 ਦਿਨ ਲਵਾ ਕੇ ਵੀ ਥੋੜਾ ਤਾਂ ਪੂਰਾ ਹੋ ਗਿਆ ਕਾਰਡ।
ਫਿਰ ਬਾਕੀ ਦਿਨ ਕਿਵੇਂ ਕੀ ਕਰਦੇ ਹੋ ਫਿਰ?
ਕਾਰਡ ਬਸ ਆਈਂ ਵੀਰੇ, ਜਿਵੇਂ ਮੇਰੇ ਵਰਗੀ ਮਾੜੀ ਮੋਟੀ ਘਰੇ ਸਿਲਾਈ ਕਰਦੀ ਆ, ਉਹ ਵੀ ਭਰਾਵਾ ਜੇ ਸਿਲਾਈ ਵੀ ਕਰ ਲਈਦੀ ਆ ਤੇ ਉਹ ਵੀ ਸਾਨੂੰ ਟਾਈਮ ਤੇ ਪੈਸੇ ਨਹੀਂ ਦਿੰਦੇ ਗੇ। ਹੁਣ ਮੈਂ 7500 ਰੁਪਈਆ ਮਸ਼ੀਨ ਤੇ ਲਾਇਆ, ਉਹ ਮੈਂ 14-1500 ਦੇ ਕੱਪੜੇ ਸਿਉਂਤੇ ਆ, ਉਹ ਵੀਰੇ ਸਾਰਾ ਉਧਾਰ ਹੋ ਗਿਆ, ਫਿਰ ਹਾਰ ਕੇ ਨਰੇਗਾ ਚ ਆਉਣ ਲੱਗ ਗਈ।
ਭੈਣ, ਮਨ ਨਹੀਂ ਰੋਂਦਾ? ਉਦਾਸ ਤਾਂ ਹੁੰਦਾ ਹੀ ਆ।
ਬਹੁਤ ਜ਼ਿਆਦਾ ਵੀਰੇ, ਘਰੇ ਬੋਲਦੇ ਆ, ਫਿਰ ਬੰਦੇ ਕਹਿ ਦਿੰਦੇ ਵੀ ਚਲੋ ਕੋਈ ਨਹੀਂ, ਕਿਤੇ ਤਾਂ ਮਿਲ ਜਾਣਗੇ। ਐ ਮੈਂ ਘਾਬਰ ਤਾਂ ਜਾਨੀ ਆ ਵੀ ਉਹੀ ਗੱਲ।
ਕਿੰਨਾ ਟਾਈਮ ਹੋ ਗਿਆ ਕੰਮ ਕਰਦਿਆਂ ਨੂੰ, ਮਿਹਨਤ ਕਰਦਿਆਂ ਨੂੰ, ਮਜ਼ਦੂਰੀ ਕਰਦਿਆਂ ਨੂੰ?
ਨਰੇਗਾ ਤੇ ਵੀਰੇ ਸਾਨੂੰ ਹੋ ਗਏ, ਮੈਨੂੰ 6-7 ਸਾਲ ਹੋ ਗਏ ਵੀਰੇ। ਵੀ ਪਹਿਲਾਂ ਬੱਚੇ ਛੋਟੇ ਸੀ, ਫਿਰ ਬੱਚੇ ਜਦੋਂ ਵੀ ਵੱਡੇ ਹੋ ਗਏ, ਹੁਣ ਅਸੀਂ ਇੱਧਰ ਆਉਣ ਲੱਗ ਗਏ, ਜਾਂ ਘਰੇ ਮੈਂ ਸਿਲਾਈ ਸੁਲੀ ਕਰ ਲੈਣੀ, ਪਰ ਵੀਰੇ ਫੇਰ ਵੀ ਨਹੀਂ ਪੜਤਾ ਤਾਂ ਕੁਛ ਨਹੀਂ ਪੈਂਦਾ ਬਈ।
ਹੂੰ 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 ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਇਹ ਫਿਰ ਮਾਤਾ ਜੀ, ਗਰਮੀ ਵੀ ਕਈ ਦਿਨਾਂ 'ਚ ਬਹੁਤ ਹੁੰਦੀ ਹੈ, ਚਲੋ ਹੁਣ ਤਾਂ ਠੀਕ ਹੈ ਫਿਰ।
ਇੱਕ ਵੀਰੇ ਐਪ ਦਾ ਹੁਣ ਸਾਨੂੰ ਬਹੁਤ ਜ਼ਿਆਦਾ ਹੀ ਪ੍ਰੋਬਲਮ ਆਈ ਜਾਂਦੀ ਆ।
ਬਹੁਤ ਗਰਮੀ ਹੁੰਦੀ ਸੀ ਜੀ ਪਹਿਲਾਂ ਤਾਂ ਜੀ।
ਹੂੰ।
ਹਾਜ਼ਰੀ ਕਿਤੇ ਲੱਗਦੀ, ਕੰਮ ਅਸੀਂ ਕਿਤੇ ਕਰਦੇ ਆ ਵੀਰੇ।
ਕਿਵੇਂ ਜੀ?
ਕੰਮ ਹੁਣ ਅਸੀਂ ਤੇ ਚੰਦ ਭਾਣ ਕਰੀ ਜਾਂਦੇ ਆ।
ਹੂੰ।
ਹਾਜ਼ਰੀ ਵੀਰੇ ਅਸੀਂ ਦੋ ਵਾਰੀ ਸੂਏ ਤੇ ਜਾ ਕੇ ਲਵਾ ਕੇ ਆਉਣੀ ਪੈਂਦੀ ਆ। ਇੱਕ ਵਾਰੀ ਸਵੇਰ ਲਵਾ ਕੇ ਆਏ ਆ 8 ਵਜੇ, ਹੁਣ 4 ਵਜੇ ਫੇਰ ਜਾਵਾਂਗੇ। ਕੱਲ ਵੀਰੇ ਅਸੀਂ ਸਵੇਰ ਹਾਜ਼ਰੀ ਲਵਾ ਕੇ ਆਂਦੀ, 2:30 ਵਜੇ ਫੇਰ ਚੱਲ ਪਏ। ਕਿਤੇ ਅਸੀਂ ਉਧਰੋਂ ਟਰਾਲੀਆਂ ਤੇ ਚੜ੍ਹ ਕੇ ਆਉਣੇ ਆ ਵੀ ਸਾਡੇ 40 ਰੁਪਈਏ ਨਾ ਲੱਗਣ, ਤੇ ਕਿਤੇ ਲੱਗ ਵੀ ਜਾਂਦੇ ਆ ਵੀਰੇ। ਬਹੁਤ ਜ਼ਿਆਦਾ ਪ੍ਰੋਬਲਮ ਆਈ ਪਈ ਆ ਸਾਨੂੰ, ਇਹ ਤਾਂ ਬਾਹਲੀ ਆਈ ਪਈ ਆ ਹੁਣ ਦਿੱਕਤ ਵੀ ਜਿਹੜੀ ਐਪ ਕਿਤੇ ਖੁੱਲਦੀ ਆ ਤੇ ਕੰਮ
ਕਈ ਵਾਰੀ ਘਰੇ 10 ਰੁਪਏ ਵੀ ਨਹੀਂ ਹੁੰਦੇ ਗੇ।
ਕਿਵੇਂ ਜੀ?
ਅਸੀਂ ਕਿਤੇ।
ਕਈ ਵਾਰੀ ਘਰੇ 10 ਰੁਪਏ ਵੀ ਨਹੀਂ ਹੁੰਦੇ ਕਿਰਾਏ ਨੂੰ, ਵੀ ਫਿਰ ਤੁਰ ਕੇ ਜਾਂਦੇ ਅਸੀਂ, ਵੀ ਖੱਜਲ ਖਰਾਣ ਵਾਲਾ ਕਰਦੇ ਆ ਜੀ ਸਾਨੂੰ।
ਹਾਂ, ਵੀ ਕਿਰਾਏ ਨੂੰ ਤਾਂ ਨਰੇਗਾ ਚ ਆਉਣ ਲੱਗਿਆ 20 ਰੁਪਈਏ, ਹੁਣ 40 ਚਾਹੀਦੇ ਚਾਹੀਦੇ ਆ। ਕਰਦੇ ਆ, ਹਾਂ, ਹੁਣ ਤਾਂ ਬਾਹਲੇ ਹੀ ਕਰੀ ਖੜੇ ਆ।
ਹੂੰ। ਭੈਣੇ, ਕਈ ਲੋਕ ਤਾਂ ਜਿਹੜੇ ਘਰੇ ਘਰੇ ਬੈਠੇ ਆ ਜਿਹੜੇ, ਉਹ ਤਾਂ ਲੋਕ ਇਹ ਵੀ ਕਹਿੰਦੇ ਆ, ਕਹਿੰਦੇ ਨਰੇਗਾ ਵਾਲੇ ਤਾਂ ਵਿਹਲੇ ਵਾਂਗੂ ਵਿਹਲੇ ਰਹਿੰਦੇ ਆ।
ਪਤਾ ਨਹੀਂ ਜੀ, ਬਸ ਉਹੀ ਤਾਂ ਗੱਲ ਆ। ਵਿਹਲੇ ਤਾਂ ਹੁਣ ਵੀਰੇ
ਵਿਹਲੇ ਤਾਂ ਫਿਰ ਜਦੋਂ ਕੰਮ ਨਹੀਂ ਹੁੰਦਾ ਜੀ, ਉਦੋਂ ਵਿਹਲੇ ਵੀ ਰਹਿਣਾ ਪੈ ਜਾਂਦਾ ਘਰ।
ਹੂੰ। ਨਹੀਂ, ਉਹ ਕਹਿੰਦੇ ਮਨਰੇਗਾ 'ਚ ਕੰਮ ਹੀ ਨਹੀਂ ਕਰਦੇ, ਬਹੁਤ
ਕੰਮ ਤਾਂ
ਤੇ ਹੁਣ ਫੇਰ
ਲੋਕ
ਜੀ ਜਿੰਨਾ ਹੁੰਦਾ
ਸਾਹਮਣੇ
ਟੀਚਰਾਂ ਕਰਦੇ।
ਹੁਣ ਕਰੀ ਜਾਂਦੇ ਹੈਗੇ, ਹੁਣ ਗਰਮੀ ਵੀ ਜ਼ਿਆਦੇ, ਬੈਠ ਵੀ ਜਾਂਦੇ 10 ਮਿੰਟ।
ਕੰਮ ਤਾਂ ਵੀਰੇ ਸਾਨੂੰ ਐਸਟੀਮੇਟ ਦੇ ਹਿਸਾਬ ਨਾਲ
ਹਾਂ।
ਹਾਂਜੀ।
ਦਿੰਦੇ ਆ। ਕੰਮ ਤਾਂ ਵੀਰੇ ਸਾਨੂੰ
ਵੀ ਕਰਾਉਣਾ ਹੀ ਪੈਂਦਾ,
ਹੂੰ ਹੂੰ
ਐਸਟੀਮੇਟ ਦੇ ਹਿਸਾਬ ਨਾਲ ਦਿੰਦੇ ਆ। ਜੇਕਰ ਅਸੀਂ ਐਸਟੀਮੇਟ ਤੋਂ ਥੋੜਾ ਵੀ ਕੰਮ ਘੱਟ ਗਿਆ, ਸਾਡੀ ਦਿਹਾੜੀ ਕੱਟ ਲੈਂਦੇ ਆ ਜੀ।
ਨਹੀਂ ਫਿਰ ਪੈਸੇ ਕੱਟੇ ਜਾਂਦੇ।
300 ਰੁਪਈਆ ਤਾਂ ਸਾਨੂੰ ਦਿਹਾੜੀ ਦਿੰਦੇ ਹੈਗੇ, ਉਹਦੇ ਵਿੱਚੋਂ ਵੀ ਕੱਟ ਲੈਂਦੇ ਆ। ਤੇ ਨਰੇਗਾ ਦਾ ਕੰਮ ਹੁਣ ਤੁਸੀਂ ਵੇਖੋ ਵੀ ਇੱਥੇ ਵਿਹਲੇ ਬਹਿ ਕੇ ਕੌਣ ਜਾਂਦਾ? ਸਾਰੇ ਕੰਮ ਜਿੰਨਾ ਕੁ ਜੀ ਜਾਨ ਹੈਗਾ ਗਾ ਵੀ ਜਿੰਨਾ ਕੁ ਸਾਨੂੰ ਕਹਤਾ ਇੱਕ ਦਿਨ ਦੇ ਵਿੱਚ ਇੰਨਾ ਐਸਟੀਮੇਟ ਤੁਹਾਨੂੰ ਦਿੱਤਾ, ਇੱਕ ਦਿਨ ਦੇ ਵਿੱਚ ਇੰਨਾ ਤੁਸੀਂ ਕੰਮ ਕਰਨਾ ਕਰਨਾ।
ਬਜ਼ੁਰਗ ਵੇਖ ਲਓ ਵਿਚਾਰੇ ਕਿਵੇਂ ਲੱਗੇ ਪਏ ਆ।
ਹੁਣ ਤੁਸੀਂ ਦਿਖਾ ਸਕਦੇ ਆ ਸਾਡੇ ਬਜ਼ੁਰਗ ਬੈਠੇ ਹੈਗੇ, ਕਿੰਨੀ ਗਰਮੀ ਆ, ਇਹ ਤੁਸੀਂ ਖੁਦ ਹੀ ਵੇਖ ਲਓ।
ਹੂੰ ਹੂੰ ਹੂੰ
ਸਾਨੂੰ ਤਾਂ ਆਪ ਲਾਲਚ ਆ ਵੀਰੇ, ਕੱਲ ਦੀ ਹਵਾ ਚੱਲੀ ਜਾਂਦੀ, ਅਸੀਂ ਟਿਕਦੇ ਹੀ ਨਹੀਂ ਵੀ ਚੱਲ ਹਵਾ ਵੀ ਚੱਲਦੀ।
ਬੈਠੇ ਹੀ ਨਹੀਂ ਕੱਲ੍ਹ ਦੇ ਹੁਣ ਅਸੀਂ ਵੀ ਮੌਸਮ ਹੋ ਰਿਹਾ।
ਹੁਣ ਤਾਂ ਅਸੀਂ ਇੱਕ ਦੂਜੀ ਨੂੰ ਕਹੀ ਜਾਂਦੇ ਹਾਂ, ਹਵਾ ਲੱਗਦੀ ਆ, ਚੱਲ ਆ ਜਾ ਲਾ ਲਗੇ 10 ਮਿੰਟ। ਅਸੀਂ ਤਾਂ ਆਪ ਹੀ ਨਹੀਂ ਵੀਰੇ ਟਿਕਦੇ ਗੇ।
ਹੂੰ। ਤੇ ਭੈਣੇ, ਪਰ ਜਿਹੜੀ ਇਹ ਸਰਕਾਰ ਸੀ, ਇਹ ਤਾਂ ਕਹਿੰਦੇ ਅਸੀਂ ਮਜ਼ਦੂਰਾਂ ਦੇ ਪੁੱਤ ਆਂ, ਅਸੀਂ ਮਜ਼ਦੂਰਾਂ ਵਾਸਤੇ ਕਰਾਂਗੇ।
ਵੀਰੇ ਜਿਵੇਂ ਕਿ ਮੇਰੇ ਹਸਬੈਂਡ ਆ, 15 ਸਾਲ ਹੋ ਗਏ ਪ੍ਰਾਈਵੇਟ ਜੌਬ ਕਰਦੇ ਆ, ਬਹੁਤ ਵਾਰੀ ਉਹਨਾਂ ਨੇ ਧਰਨੇ ਵੀ ਲਾਏ ਆ, ਬਹੁਤ ਕੁਛ ਕੀਤਾ, ਪਰ ਹਜੇ ਤਾਈਂ ਕੋਈ ਉਹਨਾਂ ਦਾ ਹੱਲ ਨਹੀਂ ਹੋਇਆ।
ਹੂੰ
ਵਿਚਾਰੇ ਉਵੇਂ ਹੀ ਆ ਬਿਜਲੀ ਚ ਉਹ, ਤੇ ਵੀ ਕੰਮ ਉਹਨਾਂ ਤੋਂ ਵੀ ਜਿਵੇਂ ਕਿ ਬਾਰਿਸ਼ ਪੈਂਦੀ, ਬਾਰਿਸ਼ ਵਿੱਚ ਵੀ ਖੰਭਿਆਂ ਤੇ ਚੜ੍ਹਨਾ ਪੈਂਦਾ ਉਹਨਾਂ ਨੂੰ, ਐਡੇ ਐਡੇ ਜੋੜਾਂ ਨੂੰ ਵੀ ਉਹ ਹੱਥ ਲਾਉਣਾ ਪੈਂਦਾ। ਨਹੀਂ ਵੀਰੇ, ਕੁਛ ਨਹੀਂ ਕੀਤਾ ਹਜੇ ਤਾਈਂ। ਹਜੇ ਤਾਈਂ ਤਾਂ ਲਾ ਰਹੇ ਆ ਵੀਰੇ ਵੀ ਪੱਕੇ ਕਰਾਂਗੇ।
ਇਹ ਤਾਂ ਕਹਿੰਦੇ 43।
ਵੈਸੇ ਸਾਨੂੰ ਵੀ, ਅਸੀਂ ਵੀ ਘਰੇ ਆਸ ਜਗਾਈ ਬੈਠੀ ਮੇਰੇ ਵਰਗੀ ਵੀ, ਵੀ ਮੇਰੇ ਘਰ ਵਾਲਾ ਵੀ ਪੱਕਾ ਹੋ ਜਾਊਗਾ, ਸਾਡੀ ਤਨਖਾਹ 50,000 ਆਉਣ ਲੱਗ ਜਾਊਗੀ। ਨਹੀਂ ਵੀਰੇ, ਹਜੇ ਤਾਂ ਉਹਨਾਂ ਨੂੰ 14,000 ਹੀ ਦਿੰਦੇ ਆ, ਉਹ ਵੀ ਕੱਟ ਕਟਾ ਕੇ।
ਵੋਟਾਂ ਵੋਟਾਂ ਪਾਈਆਂ ਸੀ ਫਿਰ ਆਮ ਆਦਮੀ ਪਾਰਟੀ ਨੂੰ?
ਪੂਰਾ ਪੂਰਾ ਬਈ, ਪੂਰਾ ਵੋਟਾਂ ਵਾਟਾਂ, ਹਾਂ ਹਾਂ, ਪੂਰਾ ਬਈ ਪੂਰਾ।
ਬਦਲਾਅ ਲਿਆਉਣ ਦੇ ਕਿਵੇਂ ਲੱਗਦਾ ਹੁਣ ਬਦਲਾਅ ਇਹਨਾਂ ਦਾ?
ਹੁਣ ਤਾਂ ਵੀਰੇ ਆਏ ਆ ਵੀ ਗਾਂਹ ਵਾਸਤੇ ਬਸ ਜੀ ਨਹੀਂ ਕਰਦਾ ਕਿਸੇ ਨੂੰ ਵੀ ਉਹ ਕਰਨ ਨੂੰ। ਹੁਣ ਤਾਂ ਦੋ ਤਿੰਨ ਆਏ ਸੀ,
ਵੋਟਾਂ ਪਾਉਣ ਨੂੰ ਨੀ ਜੀ ਕਰਦਾ ਜੀ।
ਗਾਂਹ ਵਾਸਤੇ ਤਾਂ ਵੀਰੇ ਐਂ ਜੀ ਕਰਦਾ, ਜੇ ਆਪ ਵਾਲੇ ਵੋਟਾਂ ਲੈਣ ਆਉਣ ਤੇ ਡੰਡੇ ਚੱਕ ਲਗੇ, ਬੋਕਰਾਂ ਚੱਕ ਲਗੇ ਤੇ ਗਲੀਆਂ 'ਚ ਭਜਾ ਗਏ ਆਪ ਵਾਲਿਆਂ ਨੂੰ।
ਹੁਣ ਵਾਲੀਆਂ ਵੋਟਾਂ 'ਚ ਆਏ ਸੀ। ਹਰੇਕ ਨੂੰ ਹੀ, ਹਰੇਕ ਨੂੰ ਹੀ, ਕਿਸੇ ਨੇ ਨਹੀਂ, ਕਿਸੇ ਨੇ ਨਹੀਂ,
ਹੂੰ
ਅਗਲੀ ਵਾਰ ਨੂੰ ਤਾਂ ਐਂ ਲੱਗਦਾ ਸਾਨੂੰ।
ਕਿਸੇ ਨੇ ਵੀ ਨਹੀਂ ਕੀਤਾ ਗਾ ਬਾਈ, ਨਾ ਕੋਈ ਆਪ ਵਾਲਿਆਂ ਨੇ, ਨਾ
ਗਰੀਬਾਂ ਬਾਰੇ ਤਾਂ ਕੋਈ ਸੋਚਦਾ ਹੀ ਨਹੀਂ ਵੀਰੇ,
ਕਿਵੇਂ ਜੀ?
ਕਿਸੇ ਨੇ ਨਹੀਂ ਕੀਤਾ ਭਰਾਵਾ।
ਗਰੀਬਾਂ ਬਾਰੇ ਤਾਂ ਕੋਈ ਸੋਚਦਾ ਹੀ ਨਹੀਂ ਜੀ।
ਪਰ ਇਹ ਸਰਕਾਰ ਤੋਂ ਉਮੀਦਾਂ ਬਹੁਤ ਸੀ, ਇਹ ਮਜ਼ਦੂਰ ਲੋਕਾਂ ਨੇ।
ਬਹੁਤ ਸੀ ਬਈ, ਮੈਂ ਹਜੇ ਵੀ ਆਖੀ ਬੈਠੀ ਆ ਵੀ ਜੇ ਪੱਕੇ
ਹਾਂਜੀ, ਵੀ ਚੱਲ ਸਾਡੇ।
ਹਾਂਜੀ।
ਕਰ ਦੇਣ ਤਾਂ, ਮੈਂ ਹਜੇ ਵੀ ਉਮੀਦਾਂ ਲਾਈ ਬੈਠੀ ਆ ਵੀ ਜੇ ਵੀ ਜਿਵੇਂ ਮੇਰੇ ਹਸਬੰਡ ਡਿਊਟੀ ਕਰਦੇ ਆ ਉੱਥੇ ਵਿਚਾਰੇ ਕੱਚਿਆਂ 'ਚ ਆ, ਵੀ ਉਹਨਾਂ ਨੂੰ ਉਹ ਕਰ ਲੈਣਗੇ, ਪੱਕੇ ਕਰ ਦੇਣਗੇ, ਪਰ ਕੋਈ ਪਤਾ ਨਹੀਂ, ਮੈਨੂੰ ਭਰੋਸਾ ਨਹੀਂ ਵੀਰੇ ਹਜੇ ਵੀ।
ਹੂੰ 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 ਹੋ ਸਕਦਾ ਤੁਹਾਡੀ ਗੱਲ ਸੀਐਮ ਸਾਹਿਬ ਸੁਣ ਹੀ ਲੈਣ ਇਹ।
ਚੱਲ ਫਿਰ ਸੁਣ ਲੈਣਗੇ ਤਾਂ ਫਿਰ ਉਹਨਾਂ ਨੂੰ ਵੀ ਹੁਣ ਦਿਸੀ ਜਾਂਦਾ ਏ ਵੀਰੇ।
ਸੀਐਮ ਸਾਹਿਬ ਨਹੀਂ ਸੁਣਦੇ ਵੀਰੇ, ਕਿਉਂਕਿ ਸੀਐਮ ਸਾਹਿਬ ਨਹੀਂ ਸੁਣਦੇ।
ਕਿਵੇਂ ਜੀ?
ਮਜ਼ਦੂਰਾਂ ਨੂੰ ਮੀਟਿੰਗਾਂ ਦੇ ਦੇ ਕੇ 17 ਵਾਰੀ ਮੀਟਿੰਗਾਂ ਦੇ ਦੇ ਕੇ ਮੁੱਕਰ ਗਏ, ਇੱਕ ਵਾਰੀ ਵੀ ਮੀਟਿੰਗ ਨਹੀਂ ਕੀਤੀ ਉਹਨਾਂ ਨੇ ਸਾਡੇ ਨਾਲ।
ਹੂੰ ਹੂੰ ਉਹ ਤਾਂ ਕੱਲ ਕਚਹਿਰੀਆਂ 'ਚ ਗੇੜਾ ਮਾਰਦੇ ਫਿਰਦੇ ਸੀ, ਰਿਸ਼ਵਤਖੋਰੀ ਚੈੱਕ ਕਰਦੇ ਫਿਰਦੇ ਸੀ।
ਰਿਸ਼ਵਤਖੋਰੀ ਉਹਨਾਂ ਦੇ ਆਪਦੇ ਹੀ ਹੈਗੇ, ਸਿਰਫ ਇੰਨਾ ਕਿ ਦੁਕਾਨਦਾਰ ਬਦਲ ਗਿਆ, ਦੁਕਾਨਦਾਰੀ ਉਹੀ ਹੈ ਵੀਰੇ।
ਵੀਰੇ ਰਿਸ਼ਵਤਖੋਰੀ ਦੀ ਗੱਲ ਸੁਣ ਲਓ ਵੀਰੇ, ਅਸੀਂ ਵੀਰੇ ਕੋਈ ਕੰਮ ਕਰਾਇਆ ਏ, ਅਸੀਂ ਕਚਹਿਰੀਆਂ 'ਚ ਜਾਂਦੇ ਰਹੇ ਤੇ ਕਹਿ ਦਿੰਦੇ ਰਿਸ਼ਵਤ ਨਹੀਂ ਲੈਂਦੇ।
ਹਾਂਜੀ ਹਾਂਜੀ ਭੈਣੇ।
ਪਟਵਾਰੀ ਸਾਹਿਬ, ਤਹਿਸੀਲਦਾਰ ਸਾਹਿਬ, ਸਭ ਨੇ ਸਾਡੇ ਤੋਂ, ਅਸੀਂ ਰਜਿਸਟਰੀ ਦਾ ਕੰਮ ਕਰਾਇਆ, ਸਾਡੇ ਤੋਂ 11-12 ਹਜ਼ਾਰ ਰੁਪਈਆ ਲਿਆ ਉਹਨਾਂ ਨੇ, ਖਾਧਾ ਏ। ਹੁਣ ਸਾਨੂੰ ਨਹੀਂ ਪਤਾ ਵੀ ਉਹਨਾਂ ਨੇ ਖਾਧਾ ਕਿ ਜਿਨ੍ਹਾਂ ਨੇ ਸਾਡਾ ਕੰਮ ਕਰਾਇਆ ਉਹਨਾਂ ਨੇ ਖਾਧੇ ਆ, ਪਰ ਉਹਨਾਂ ਨੇ ਇਹੀ ਗੱਲ ਕਹੀ ਆ ਵੀ ਤਹਿਸੀਲਦਾਰ ਨੇ, ਪਟਵਾਰੀ ਨੇ ਬਈ ਉਹ ਪੈਸੇ ਲੈਂਦੇ ਆ। ਉਹ ਨਹੀਂ ਮੁਲਕ ਨੂੰ ਦਿੰਦਾ ਗਾ।
ਹੂੰ
ਹੁਣ ਇੱਕ ਬਿਜਲੀ ਵਾਲਾ ਮੁੰਡਾ ਪਿੱਛੇ ਜੀ, ਉਹਨੇ ਕਿਤੇ ਵੀ ਕੋਈ ਤੋਂ ਲੈ ਲਈ ਰਿਸ਼ਵਤ, ਚੱਲ ਉਹਦੇ ਵਾਸਤੇ ਵੀ ਆਪਾਂ ਗਲਤ ਆ, ਉਹਨੂੰ ਵਿਚਾਰੇ ਨੂੰ ਕੱਚਿਆਂ 'ਚ ਸੀ, ਉਹਨੂੰ ਮਹਿਕਮੇ 'ਚੋਂ ਕੱਢ ਕੇ ਤੇ ਹੁਣ ਉਹ ਗੱਡੀਆਂ ਤੇ ਡਰਾਈਵਰੀ ਕਰਦਾ ਫਿਰਦਾ ਏ। ਤੇ ਅੱਛਾ ਉਹ ਤਾਂ ਮੁਲਕ ਨੂੰ ਦਿਸ ਗਏ ਹਨਾ, ਤੇ ਜਿਹੜੇ ਵੀ ਹੁਣ ਉੱਥੇ ਪਟਵਾਰੀ ਆ, ਤਹਿਸੀਲਦਾਰ, ਉਹ ਸਭ ਲੈਂਦੇ ਆ ਸਾਡੇ ਤੋਂ।
ਜਿਹੜੇ ਵੱਡੇ ਵੱਡੇ ਅਧਿਕਾਰੀ ਆ ਉਹ ਨਹੀਂ ਦੇ।
ਅਸੀਂ ਰਜਿਸਟਰੀ ਦਾ ਕੰਮ ਕਰਵਾਇਆ, ਸਾਡੇ ਤੋਂ ਪੈਸੇ ਲਏ ਆ ਵੀਰੇ ਉਹਨਾਂ ਨੇ।
ਭੈਣੇ, ਜਦੋਂ ਰਜਿਸਟਰੀ ਕਰਾਈ ਹੋਊਗੀ ਤੁਸੀਂ, ਗਰੀਬ ਕਹਿੰਦੇ ਗਰੀਬ ਫਿਰ ਗਰੀਬ ਢਿੱਡ ਪੇਟ ਬੰਨ ਕੇ ਕਰਾਉਂਦਾ ਵਾ, ਫਿਰ ਉਦੋਂ ਦਿਲ ਨਹੀਂ ਦੁਖਿਆ?
ਹਾਂਜੀ ਵੀਰੇ, ਪਹਿਲਾਂ ਹੋਈ ਸੀ ਵੀਰੇ, ਨਾਲੇ ਉਹ ਕਹਿੰਦੇ ਠੀਕ ਕਰਨ ਵਾਲੀ ਆ। ਬਹੁਤ ਜ਼ਿਆਦਾ ਔਖਾ ਵੀਰੇ ਸਾਨੂੰ, ਹਾਂ ਬਹੁਤ ਜ਼ਿਆਦਾ ਹੀ ਦਿਲ ਦੁਖਿਆ ਵੀਰੇ।
ਮਿਹਨਤ ਨੂੰ।
ਮੈਨੂੰ ਤਾਂ ਮੁਲਕ ਤੇ ਵੀ ਇਸ ਗੱਲ ਦਾ ਬਹੁਤ ਜ਼ਿਆਦਾ ਹੀ ਗੁੱਸਾ ਆਇਆ ਵੀ ਅੱਛਾ ਉਹਨਾਂ ਨੂੰ ਬਿਜਲੀ ਵਾਲੇ ਕੋਈ 10,000 ਰੁਪਏ ਉਹਨੇ ਲੈ ਲਿਆ, ਚਲੋ ਕੰਮ ਕਰੀ ਜਾਂਦੇ ਸੀ ਉਹਨਾਂ ਤੋਂ, ਤਾਂ ਵੀ ਉਹਨਾਂ ਨੇ ਉਹਨੂੰ ਨੌਕਰੀ ਤੋਂ ਕੱਢਤਾ। ਤੁਹਾਨੂੰ ਪਤਾ ਹੀ ਹੈ jaito 'ਚ ਉਹ ਮੁੰਡੇ ਨੂੰ ਨੌਕਰੀ ਤੋਂ ਕੱਢਤਾ, ਉਹ ਵਿਚਾਰਾ ਹੁਣ ਡਰਾਈਵਰੀ ਕਰਦਾ ਫਿਰਦਾ। ਤੇ ਪਰ ਵੀ ਸਾਡੇ ਤੋਂ ਜਿਹੜੇ, ਮੈਨੂੰ ਬਹੁਤ ਦੁੱਖ ਹੈ ਇਹਨਾਂ ਗੱਲ ਦਾ, ਸਾਡੇ ਤੋਂ 11-12 ਹਜ਼ਾਰ ਰੁਪਇਆ ਖਾਧਾ ਉਹਨਾਂ ਨੇ।